ਸਾਹਿਬ ਹਲਕੇ ਵਿੱਚ ਖੁਸ਼ੀ ਦੀ ਬਹੁਤ ਜ਼ਿਆਦਾ ਲਹਿਰ ਆ। ਅੱਜ ਤਰਨਤਾਰਨ ਸਾਹਿਬ ਵਿੱਚ ਬੋੜੀ ਚੌਂਕ ਵਿਖੇ ਅੱਜ ਅਸੀਂ ਲੱਡੂਆਂ ਨਾਲ ਜਿਹੜਾ ਖੁਸ਼ੀ ਦੀ ਮਨਾ ਕੇ ਅਸੀਂ ਜਿਹੜਾ ਕੀਤਾ ਵਾ ਪ੍ਰੋਗਰਾਮ ਕੀਤਾ ਗਿਆ ਵਾ। ਜਿਹੜਾ ਇੱਕ ਸਭ ਤੋਂ ਵੱਡਾ ਮੁੱਦਾ ਵਾ, ਇੱਕ ਬੇਅਦਬੀ ਦਾ ਮੁੱਦਾ ਵਾ ਜੀ, ਇੱਕ ਨਸ਼ਿਆਂ ਦਾ ਮੁੱਦਾ ਜੀ, ਸਭ ਤੋਂ ਵੱਡਾ ਮੁੱਦਾ ਵਾ। ਜਿਹੜੀਆਂ ਆਪਣੇ ਬੰਦੀ ਸਿੰਘ ਨੇ, ਉਹ ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਨੇ, ਸਜ਼ਾ ਪੂਰੀਆਂ ਕਰਕੇ ਬੈਠੇ ਨੇ, ਪਰ ਕਿਸੇ ਸਰਕਾਰ ਨੇ, ਜਿੰਨੀਆਂ ਵੀ ਸਰਕਾਰਾਂ ਆਈਆਂ, ਪਰ ਕਿਸੇ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ। ਤੇ ਅਸੀਂ ਪੂਰੀ ਜਿਹੜੀ ਸਿੱਖ ਸੰਗਤ ਆ ਜਿਹੜੀ, ਉਹਨਾਂ ਨੂੰ ਅਪੀਲ ਕਰਦੇ, ਉਹਨਾਂ ਵੱਲੋਂ ਅਪੀਲ ਕਰਦੇ ਆ ਕਿ ਜਿਹੜਾ ਉਹਨਾਂ ਨੂੰ ਜਿਹੜੇ ਸਜ਼ਾ ਜਿਹੜੀ ਭੁਗਤੀ ਗਈ ਆ, ਉਹਨਾਂ ਨੂੰ ਬਾਹਰ ਕੱਢ ਕੇ ਜਿਹੜਾ ਉਹ ਆਪਣੀ ਜੋ ਉਹਨਾਂ ਨੇ ਕੀਤਾ ਸੀ, ਜਿਹੜਾ ਪ੍ਰਕਿਰਿਆ, ਜਿਹੜਾ ਲੋਕ ਜਿਹੜਾ ਤੰਤਰ ਦਾ, ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਹੋਕਾ ਦਿੰਦੇ ਨੇ ਸਰਕਾਰਾਂ, ਪਰ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਵਾ। ਜਿਹੜੀ ਸਰਕਾਰ ਅੱਜ ਜਿਹੜੇ ਇੱਥੇ ਮੁੱਦੇ ਆ, ਤੁਸੀਂ ਹਸਪੀਟਲ ਜਾ ਕੇ ਵੇਖੋਗੇ ਨਸ਼ਾ, ਜਨਾਨੀਆਂ ਵੀ ਉੱਥੇ ਬੈਠੀਆਂ, ਭੈਣਾਂ ਉੱਥੇ ਬੈਠੀਆਂ ਨੇ, ਨਸ਼ਾ ਕਰਦੀਆਂ ਪਈਆਂ ਨੇ, ਵੀਰ ਬੈਠੇ ਨੇ ਜਿਹੜੇ ਬੁਰੀ ਹਾਲਤ ਉਹਨਾਂ ਦੀਆਂ, ਤੇ ਸਰਕਾਰਾਂ ਉਹਨੂੰ ਕਿਤੇ ਕੋਈ ਸਾਰ ਨਹੀਂ ਲੈ ਰਹੀਆਂ ਉਹਨਾਂ ਦੀਆਂ। ਤੇ ਭਾਈ ਸਾਹਿਬ ਨੇ ਜਿਹੜੀ ਵਹੀਰ ਚਲਾਈ ਸੀ ਇੱਕ ਨਸ਼ਾ ਨੂੰ ਲੈ ਕੇ, ਉਹ 'ਚ ਹਰ ਧਰਮ ਦਾ ਜਿਹੜਾ ਇੱਕ ਨਸ਼ੇ ਨੂੰ ਕਿਸੇ ਦੀ ਜਾਤ ਨਹੀਂ ਪੁੱਛੀ ਗਈ, ਉਹਨਾਂ ਨੂੰ ਉਹਦਾ ਦਾ ਨਸ਼ਾ ਛਡਾਇਆ ਗਿਆ ਤੇ ਗੁਰੂ ਵਾਲੇ ਬਣਾ ਕੇ ਦਿੱਤਾ ਗਿਆ।
ਸਿੰਘ ਹੁਣਾਂ ਦੀ ਜਿਹੜੀ ਸਹੁੰ ਚੁੱਕ ਸਮਾਗਮ ਹੋਇਆ ਵਾ, ਤੁਸੀਂ ਲੱਡੂ ਵੰਡੇ, ਕੀ ਕਹਿਣਾ ਚਾਹੁੰਦੇ ਜੇ?
ਇਹ ਲੱਡੂ ਵੰਡੇ ਇਕੱਲੇ ਅਸੀਂ ਨਹੀਂ ਵੰਡੇ, ਇੱਥੇ ਹਿੰਦੂ ਵੀਰਾਂ ਨੇ ਵੀ ਵੰਡੇ ਆ ਤੇ ਮੁਸਲਮਾਨ ਵੀਰਾਂ ਨੇ ਵੀ ਵੰਡੇ ਆ, ਕਿਉਂਕਿ ਹਰ ਇੱਕ ਨੂੰ ਹੁਣ ਸਮਝਿਆ ਵੀ ਇਹ ਜਿਹੜੇ ਭਾਈ ਸਾਹਿਬ ਹੋਣੀ ਆ ਵੀ ਇਹ ਚੰਗੇ ਕੰਮ ਕਰਨੇ ਨੇ, ਕਿਉਂਕਿ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਨ ਡਏ ਨੇ, ਆਪਣੇ ਜਿਹੜੇ ਧਰਮ ਦੇ ਨਾਲ ਜੋੜਨ ਡਏ ਨੇ, ਇਹ ਜਿਹੜੇ ਚੰਗੇ ਕੰਮ ਕੀਤੇ ਆ। ਜਿਹੜੀ ਸਰਕਾਰ ਵੱਲੋਂ NSA ਲਾਈ ਗਈ ਝੂਠੀ, ਉਹਨੂੰ ਖਾਰਜ ਜਨਤਾ ਨੇ ਕਰਕੇ ਜਿਤਾ ਕੇ ਭੇਜਿਆ। ਇਸ ਕਰਕੇ ਹੁਣ ਤੇ ਵੈਸੇ NSA ਖਤਮ ਹੋਣੀ ਚਾਹੀਦੀ ਆ ਤੇ ਭਾਈ ਸਾਹਿਬ ਨੂੰ ਰਿਹਾ ਕਰਨਾ ਚਾਹੀਦਾ। ਜਿਸ ਤਰ੍ਹਾਂ ਰਹਿੰਦੇ ਕੰਮ ਆ, ਨਸ਼ੇ ਦੇ ਮੁੱਦੇ ਆ, ਉਹਦੇ ਤੇ ਆ ਕੇ ਉਹ ਕੰਮ ਕਰਨਗੇ, ਸਾਰੀਆਂ ਟੀਮਾਂ ਬਣਾ ਕੇ ਕੰਮ ਕਰਨਗੇ। ਆ ਵਾਹਗਾ ਬਾਰਡਰ ਖੁਲ੍ਹਾਉਣ, ਇੱਥੋਂ ਦੀ ਬੇਰੁਜ਼ਗਾਰੀ ਜਿਹੜੀ ਉਹ ਖਤਮ ਹੋਵੇ ਤੇ ਇੱਥੋਂ ਦਾ ਜਿਹੜਾ ਖਡੂਰ ਸਾਹਿਬ ਹਲਕੇ ਦਾ ਜਿਹੜਾ ਉਹ ਵਿਕਾਸ ਹੋਵੇ।
ਭਾਈ ਸਾਹਿਬ ਨੂੰ ਇੰਨੀ ਵੋਟ ਪੈਣ ਦਾ ਕਾਰਨ ਇਹ ਸੀ ਵੀ ਜਦੋਂ ਉਹਨਾਂ ਨੇ ਖਾਲਸਾ ਵਹੀਰ ਚਲਾਈ, ਹਰ ਇੱਕ ਧਰਮ ਦੇ ਬੰਦੇ ਨੂੰ ਆਪਣੀ ਛਾਤੀ ਨਾਲ ਹਿੱਕ ਨਾਲ ਲਾ ਕੇ ਇੱਥੋਂ ਤੱਕ ਦੂਸਰੇ ਧਰਮਾਂ ਲੋਕਾਂ ਦੇ ਨਸ਼ੇ ਛਡਾਏ ਔਰ ਲੋਕਾਂ ਦੀ ਇੰਟਰਵਿਊ ਵੀ ਆ ਚੁੱਕੀ ਆ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਨਾਲ ਤਰਨਤਾਰਨ ਖਡੂਰ ਸਾਹਿਬ ਹਲਕਾ ਨਸ਼ਾ 'ਚ ਸੁਧਾਰ ਹੋਏਗਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਤੇ ਫਿਰੌਤੀਆਂ ਇਹਦੇ ਵਿੱਚ ਸੁਧਾਰ ਹੋਏਗਾ, ਕਿਉਂਕਿ ਬਹੁਤ ਜ਼ਿਆਦਾ ਗਦਰ ਪੈ ਚੁੱਕਾ ਹੈ। ਲੋਕਾਂ ਨੂੰ ਧਮਕੀ ਭਰੇ ਪੱਤਰ ਆ ਰਹੇ ਹਨ, ਧਮਕੀ ਭਰੇ ਫੋਨ ਆ ਰਹੇ ਹਨ। ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਉਸ ਕੁੰਭਕਰਨੀ ਨੀਂਦ ਸੁੱਤਾ ਪਿਆ। ਸਰਕਾਰ ਕਹਿੰਦੀ ਮੇਰਾ ਬੜਾ ਕੰਟਰੋਲ, ਬਿਲਕੁਲ ਭਗਵੰਤ ਮਾਨ ਦੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ। ਜੇ ਇਹ ਨਹੀਂ ਕਰ ਸਕਦੀ ਫਿਰ ਜਨਤਾ ਨੂੰ ਅਧਿਕਾਰ ਦੇ ਦਿਓ, ਵੇਖਾਂਗੇ ਫਿਰ ਮਨੁੱਖੀ ਅਧਿਕਾਰ ਉਲੰਘਣਾ ਕਿਵੇਂ ਹੁੰਦੀ ਆ। ਫਿਰ ਅਸੀਂ ਮਨੁੱਖੀ ਅਧਿਕਾਰਾਂ ਦੇ ਖੇਤਰ ਵਿੱਚ ਰਹਿ ਕੇ ਕੰਮ ਕਰਾਂਗੇ। ਭਾਈ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ ਹਰ ਹਾਲਤ ਵਿੱਚ, ਤਾਂ ਕਿ ਅਸੀਂ ਉਹਨਾਂ ਨਾਲ ਚੱਲ ਕੇ ਜਿੱਥੇ ਸਾਡੀਆਂ ਡਿਊਟੀਆਂ ਲਾਉਣਗੇ ਅਸੀਂ ਕੰਮ ਕਰਾਂਗੇ। ਅਤੇ ਜਿਹੜੀ ਮਨੁੱਖੀ ਅਧਿਕਾਰ ਦੀ ਪਾਲਣਾ ਤਾਂ ਹੋਵੇਗੀ, ਕਿਉਂਕਿ ਮੈਂ ਪਹਿਲਾਂ ਬੇਨਤੀ ਕਰਦਾ ਵੀ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ, ਇਹ ਬਿਲਕੁਲ ਧੱਕਾ ਹੋ ਰਿਹਾ ਵਾ। ਸਹੁੰ ਚੁੱਕਣ ਤੋਂ ਬਾਅਦ ਬਤੌਰ ਬਰਾਬਰ ਬਹਿ ਜੋ MP ਬਣ ਚੁੱਕੇ ਹਨ ਹਲਕੇ ਦੇ ਖਡੂਰ ਸਾਹਿਬ ਦੇ। ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਹ ਆਪਣੇ ਕੰਮਕਾਰ ਸਾਂਭ ਸਕਣ।